ਤੁਹਾਨੂੰ ਮੈਂ ਜੇ ਹਾਸੇ ਵਾਲੀ ਗੱਲ ਦੱਸਾਂ ਤਾਂ ਮੈਂ ਇੱਕ ਦਿਨ ਇੱਥੇ ਹੀ ਗਾ ਰਿਹਾ ਸੀਗਾ ਆਪਣੇ ਪੱਖੋਵਾਲ ਰੋਡ 'ਤੇ ਹੀ, ਕਿਸੇ ਪੈਲਸ ਦੇ ਵਿੱਚ।
ਅੱਛਾ ਜੀ। ਅੱਛਾ।
ਸੋ ਉਹ ਪ੍ਰੋਗਰਾਮ ਖਤਮ ਹੋ ਗਿਆ 5 ਕੁ ਵਜੇ, 5, 5:30।
ਹੂੰ।
ਉਦੋਂ ਬਾਅਦ 'ਚ ਮੈਂ ਲੁਧਿਆਣੇ ਨੂੰ ਆਉਣ ਦੀ ਬਜਾਏ, ਸਾਡਾ ਪਿੰਡ ਵੀ ਉੱਧਰ ਗੁੱਜਰਵਾਲ ਆ ਹੈ ਨਾ ਇੱਥੋਂ ਨੇੜੇ ਹੀ, ਤੇ ਉੱਧਰ ਚਲਾ ਗਿਆ।
ਹਾਂਜੀ। ਹੂੰ।
ਤੋ ਮੈਂ ਜਾਂਦੇ ਹੀ ਆਪਣੀ ਵਰਦੀ ਵੁਰਦੀ ਚੇਂਜ ਕਰਕੇ ਤੇ ਚਲੋ ਜੀ ਘੋੜੀ 'ਤੇ ਬੈਠ ਗਏ ਉੱਧਰ। ਉਹ ਕੁਦਰਤੀ ਬਰਾਤ ਵੀ ਉੱਧਰ ਨੂੰ ਜਾਣੀ ਸੀ ਵਾਪਸ।
ਅੱਛਾ।
ਸੋ ਉਹ ਨਾ ਮੈਂ ਆਵਾਂ ਆਪਣੀ ਘੋੜੀ 'ਤੇ ਬੈਠਾ, ਜਮਾਂ ਹੀ ਚੇਂਜ, ਜਾ ਕੇ ਕੁੜਤਾ ਪਜਾਮਾ ਪਾ ਲਿਆ, ਪਰਨਾ ਪੁਰਨਾ ਬੰਨ੍ਹਿਆ, ਤੇ ਉਹ ਗੱਡੀ ਇੱਕ ਨਾ ਪਹਿਲਾਂ ਮੈਨੂੰ ਕ੍ਰੋਸ ਕਰ ਗਈ, ਉਹ ਫੇਰ ਮੁੜ ਕੇ ਆਈ, ਉਹ ਬਰਾਤ ਦੇ ਵਿੱਚੋਂ ਸੀਗੀ ਕੋਈ।
ਹੂੰ। ਹੂੰ। ਹੂੰ।
ਉਹ ਜਦੋਂ ਤੀਜੀ ਕੁ ਵਾਰੀ ਆ ਕੇ ਉਹਨਾਂ ਨੇ ਰੋਕ ਲਈ, ਉਹ ਮੈਨੂੰ ਉਹ ਦੋਨੋਂ ਨਾਲ ਦੇ ਨੂੰ ਇੱਕ ਉੱਤਰ ਕੇ ਖੜ੍ਹ ਗਏ। ਉਹ ਦੂਜਾ ਕਹਿੰਦਾ ਤੈਨੂੰ ਕਿਹਾ ਸੀ ਨਾ ਉਹੀ ਆ।
ਹੂੰ।
ਉਹ ਕਹਿੰਦਾ, ਮੈਂ ਕਿਹਾ ਕੀ ਗੱਲ ਹੋ ਗਈ? ਉਹ ਕਹਿੰਦਾ ਬਾਈ ਜੀ ਮੈਂ ਤਾਂ ਸ਼ਰਤ ਹਾਰ ਗਿਆ ਬਹੁਤ ਵੱਡੀ।
ਹੂੰ। ਅੱਛਾ।
ਕਹਿੰਦਾ ਇਹ ਕਹਿੰਦੇ ਵੀ ਬਾਈ ਜਾਂਦਾ। ਕਹਿੰਦਾ ਮੈਂ ਕਿਹਾ ਯਾਰ ਹੁਣ ਤਾਂ ਹਾਲੇ ਅੱਧਾ ਘੰਟਾ ਪੌਣਾ ਘੰਟਾ ਤਾਂ ਹਾਲੇ ਹੋਇਆ ਨਹੀਂ, ਵੀ ਉੱਥੇ ਤਾਂ ਪ੍ਰੋਗਰਾਮ ਬਾਈ ਤੱਕ ਉੱਥੇ ਗਾਈ ਜਾਂਦਾ ਸੀ, ਵੀ ਐਡੀ ਛੇਤੀ ਕਿੱਥੋਂ ਆ ਕੇ ਉਹ ਘੋੜੀ 'ਤੇ ਚੜ੍ਹ ਗਿਆ ਜਾਂ ਵੀ ਇੱਥੇ ਆਪਣਾ ਵੀ ਹੁਣ ਗਾ ਕੇ ਹਟਿਆ।
ਹੂੰ। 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 ਹੂੰ।
ਤੇ ਕਹਿੰਦਾ ਮੈਂ ਮੰਨਦਾ ਨਹੀਂ ਸੀ, ਕਹਿੰਦਾ ਅਸੀਂ ਤਾਂ 5-5 ਹਜ਼ਾਰ ਦੀ ਸ਼ਰਤ ਲਾ ਲਈ, ਕਹਿੰਦਾ ਹੁਣ ਤੁਸੀਂ ਕੋਈ ਨਿਕਲਿਆ, ਕਹਿੰਦਾ ਮੇਰਾ ਤਾਂ ਵੀ ਨੁਕਸਾਨ ਹੋ ਗਿਆ।
ਹੂੰ। ਹੂੰ। ਹੂੰ।
ਸੋ ਮੈਨੂੰ ਇੰਨਾ ਜਨੂੰਨ ਆ ਕਿ ਜਦੋਂ ਟਾਈਮ ਮਿਲ ਜਾਵੇ, ਮਤਲਬ ਮੈਂ ਥੱਕਦਾ ਨਹੀਂ ਹੈਗਾ, ਈਵਨ ਕਿ ਗਾ ਕੇ 2.5-3 ਘੰਟੇ ਤੇ ਫੇਰ ਵੀ ਮੈਂ ਜਾ ਕੇ ਮੈਨੂੰ ਸੀਗਾ ਵੀ ਚੱਲ ਯਾਰ।
ਹੂੰ। ਮਤਲਬ ਜਦੋਂ ਵੀ ਟਾਈਮ ਮਿਲਦਾ ਕਿ ਹਾਂ। ਹੂੰ। ਤੇ
ਤੁਹਾਨੂੰ ਮੈਂ ਜੇ ਹਾਸੇ ਵਾਲੀ ਗੱਲ ਦੱਸਾਂ ਤਾਂ ਮੈਂ ਇੱਕ ਦਿਨ ਇੱਥੇ ਹੀ ਗਾ ਰਿਹਾ ਸੀਗਾ ਆਪਣੇ ਪੱਖੋਵਾਲ ਰੋਡ 'ਤੇ ਹੀ, ਕਿਸੇ ਪੈਲਸ ਦੇ ਵਿੱਚ।
ਅੱਛਾ ਜੀ। ਅੱਛਾ।
ਸੋ ਉਹ ਪ੍ਰੋਗਰਾਮ ਖਤਮ ਹੋ ਗਿਆ 5 ਕੁ ਵਜੇ, 5, 5:30।
ਹੂੰ।
ਉਦੋਂ ਬਾਅਦ 'ਚ ਮੈਂ ਲੁਧਿਆਣੇ ਨੂੰ ਆਉਣ ਦੀ ਬਜਾਏ, ਸਾਡਾ ਪਿੰਡ ਵੀ ਉੱਧਰ ਗੁੱਜਰਵਾਲ ਆ ਹੈ ਨਾ ਇੱਥੋਂ ਨੇੜੇ ਹੀ, ਤੇ ਉੱਧਰ ਚਲਾ ਗਿਆ।
ਹਾਂਜੀ। ਹੂੰ।
ਤੋ ਮੈਂ ਜਾਂਦੇ ਹੀ ਆਪਣੀ ਵਰਦੀ ਵੁਰਦੀ ਚੇਂਜ ਕਰਕੇ ਤੇ ਚਲੋ ਜੀ ਘੋੜੀ 'ਤੇ ਬੈਠ ਗਏ ਉੱਧਰ। ਉਹ ਕੁਦਰਤੀ ਬਰਾਤ ਵੀ ਉੱਧਰ ਨੂੰ ਜਾਣੀ ਸੀ ਵਾਪਸ।
ਅੱਛਾ।
ਸੋ ਉਹ ਨਾ ਮੈਂ ਆਵਾਂ ਆਪਣੀ ਘੋੜੀ 'ਤੇ ਬੈਠਾ, ਜਮਾਂ ਹੀ ਚੇਂਜ, ਜਾ ਕੇ ਕੁੜਤਾ ਪਜਾਮਾ ਪਾ ਲਿਆ, ਪਰਨਾ ਪੁਰਨਾ ਬੰਨ੍ਹਿਆ, ਤੇ ਉਹ ਗੱਡੀ ਇੱਕ ਨਾ ਪਹਿਲਾਂ ਮੈਨੂੰ ਕ੍ਰੋਸ ਕਰ ਗਈ, ਉਹ ਫੇਰ ਮੁੜ ਕੇ ਆਈ, ਉਹ ਬਰਾਤ ਦੇ ਵਿੱਚੋਂ ਸੀਗੀ ਕੋਈ।
ਹੂੰ। ਹੂੰ। ਹੂੰ।
ਉਹ ਜਦੋਂ ਤੀਜੀ ਕੁ ਵਾਰੀ ਆ ਕੇ ਉਹਨਾਂ ਨੇ ਰੋਕ ਲਈ, ਉਹ ਮੈਨੂੰ ਉਹ ਦੋਨੋਂ ਨਾਲ ਦੇ ਨੂੰ ਇੱਕ ਉੱਤਰ ਕੇ ਖੜ੍ਹ ਗਏ। ਉਹ ਦੂਜਾ ਕਹਿੰਦਾ ਤੈਨੂੰ ਕਿਹਾ ਸੀ ਨਾ ਉਹੀ ਆ।
ਹੂੰ।
ਉਹ ਕਹਿੰਦਾ, ਮੈਂ ਕਿਹਾ ਕੀ ਗੱਲ ਹੋ ਗਈ? ਉਹ ਕਹਿੰਦਾ ਬਾਈ ਜੀ ਮੈਂ ਤਾਂ ਸ਼ਰਤ ਹਾਰ ਗਿਆ ਬਹੁਤ ਵੱਡੀ।
ਹੂੰ। ਅੱਛਾ।
ਕਹਿੰਦਾ ਇਹ ਕਹਿੰਦੇ ਵੀ ਬਾਈ ਜਾਂਦਾ। ਕਹਿੰਦਾ ਮੈਂ ਕਿਹਾ ਯਾਰ ਹੁਣ ਤਾਂ ਹਾਲੇ ਅੱਧਾ ਘੰਟਾ ਪੌਣਾ ਘੰਟਾ ਤਾਂ ਹਾਲੇ ਹੋਇਆ ਨਹੀਂ, ਵੀ ਉੱਥੇ ਤਾਂ ਪ੍ਰੋਗਰਾਮ ਬਾਈ ਤੱਕ ਉੱਥੇ ਗਾਈ ਜਾਂਦਾ ਸੀ, ਵੀ ਐਡੀ ਛੇਤੀ ਕਿੱਥੋਂ ਆ ਕੇ ਉਹ ਘੋੜੀ 'ਤੇ ਚੜ੍ਹ ਗਿਆ ਜਾਂ ਵੀ ਇੱਥੇ ਆਪਣਾ ਵੀ ਹੁਣ ਗਾ ਕੇ ਹਟਿਆ।
ਹੂੰ। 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 ਹੂੰ।
ਤੇ ਕਹਿੰਦਾ ਮੈਂ ਮੰਨਦਾ ਨਹੀਂ ਸੀ, ਕਹਿੰਦਾ ਅਸੀਂ ਤਾਂ 5-5 ਹਜ਼ਾਰ ਦੀ ਸ਼ਰਤ ਲਾ ਲਈ, ਕਹਿੰਦਾ ਹੁਣ ਤੁਸੀਂ ਕੋਈ ਨਿਕਲਿਆ, ਕਹਿੰਦਾ ਮੇਰਾ ਤਾਂ ਵੀ ਨੁਕਸਾਨ ਹੋ ਗਿਆ।
ਹੂੰ। ਹੂੰ। ਹੂੰ।
ਸੋ ਮੈਨੂੰ ਇੰਨਾ ਜਨੂੰਨ ਆ ਕਿ ਜਦੋਂ ਟਾਈਮ ਮਿਲ ਜਾਵੇ, ਮਤਲਬ ਮੈਂ ਥੱਕਦਾ ਨਹੀਂ ਹੈਗਾ, ਈਵਨ ਕਿ ਗਾ ਕੇ 2.5-3 ਘੰਟੇ ਤੇ ਫੇਰ ਵੀ ਮੈਂ ਜਾ ਕੇ ਮੈਨੂੰ ਸੀਗਾ ਵੀ ਚੱਲ ਯਾਰ।
ਹੂੰ। ਮਤਲਬ ਜਦੋਂ ਵੀ ਟਾਈਮ ਮਿਲਦਾ ਕਿ ਹਾਂ। ਹੂੰ। ਤੇ
ਤੁਹਾਨੂੰ ਮੈਂ ਜੇ ਹਾਸੇ ਵਾਲੀ ਗੱਲ ਦੱਸਾਂ ਤਾਂ ਮੈਂ ਇੱਕ ਦਿਨ ਇੱਥੇ ਹੀ ਗਾ ਰਿਹਾ ਸੀਗਾ ਆਪਣੇ ਪੱਖੋਵਾਲ ਰੋਡ 'ਤੇ ਹੀ, ਕਿਸੇ ਪੈਲਸ ਦੇ ਵਿੱਚ।
ਅੱਛਾ ਜੀ। ਅੱਛਾ।
ਸੋ ਉਹ ਪ੍ਰੋਗਰਾਮ ਖਤਮ ਹੋ ਗਿਆ 5 ਕੁ ਵਜੇ, 5, 5:30।
ਹੂੰ।
ਉਦੋਂ ਬਾਅਦ 'ਚ ਮੈਂ ਲੁਧਿਆਣੇ ਨੂੰ ਆਉਣ ਦੀ ਬਜਾਏ, ਸਾਡਾ ਪਿੰਡ ਵੀ ਉੱਧਰ ਗੁੱਜਰਵਾਲ ਆ ਹੈ ਨਾ ਇੱਥੋਂ ਨੇੜੇ ਹੀ, ਤੇ ਉੱਧਰ ਚਲਾ ਗਿਆ।
ਹਾਂਜੀ। ਹੂੰ।
ਤੋ ਮੈਂ ਜਾਂਦੇ ਹੀ ਆਪਣੀ ਵਰਦੀ ਵੁਰਦੀ ਚੇਂਜ ਕਰਕੇ ਤੇ ਚਲੋ ਜੀ ਘੋੜੀ 'ਤੇ ਬੈਠ ਗਏ ਉੱਧਰ। ਉਹ ਕੁਦਰਤੀ ਬਰਾਤ ਵੀ ਉੱਧਰ ਨੂੰ ਜਾਣੀ ਸੀ ਵਾਪਸ।
ਅੱਛਾ।
ਸੋ ਉਹ ਨਾ ਮੈਂ ਆਵਾਂ ਆਪਣੀ ਘੋੜੀ 'ਤੇ ਬੈਠਾ, ਜਮਾਂ ਹੀ ਚੇਂਜ, ਜਾ ਕੇ ਕੁੜਤਾ ਪਜਾਮਾ ਪਾ ਲਿਆ, ਪਰਨਾ ਪੁਰਨਾ ਬੰਨ੍ਹਿਆ, ਤੇ ਉਹ ਗੱਡੀ ਇੱਕ ਨਾ ਪਹਿਲਾਂ ਮੈਨੂੰ ਕ੍ਰੋਸ ਕਰ ਗਈ, ਉਹ ਫੇਰ ਮੁੜ ਕੇ ਆਈ, ਉਹ ਬਰਾਤ ਦੇ ਵਿੱਚੋਂ ਸੀਗੀ ਕੋਈ।
ਹੂੰ। ਹੂੰ। ਹੂੰ।
ਉਹ ਜਦੋਂ ਤੀਜੀ ਕੁ ਵਾਰੀ ਆ ਕੇ ਉਹਨਾਂ ਨੇ ਰੋਕ ਲਈ, ਉਹ ਮੈਨੂੰ ਉਹ ਦੋਨੋਂ ਨਾਲ ਦੇ ਨੂੰ ਇੱਕ ਉੱਤਰ ਕੇ ਖੜ੍ਹ ਗਏ। ਉਹ ਦੂਜਾ ਕਹਿੰਦਾ ਤੈਨੂੰ ਕਿਹਾ ਸੀ ਨਾ ਉਹੀ ਆ।
ਹੂੰ।
ਉਹ ਕਹਿੰਦਾ, ਮੈਂ ਕਿਹਾ ਕੀ ਗੱਲ ਹੋ ਗਈ? ਉਹ ਕਹਿੰਦਾ ਬਾਈ ਜੀ ਮੈਂ ਤਾਂ ਸ਼ਰਤ ਹਾਰ ਗਿਆ ਬਹੁਤ ਵੱਡੀ।
ਹੂੰ। ਅੱਛਾ।
ਕਹਿੰਦਾ ਇਹ ਕਹਿੰਦੇ ਵੀ ਬਾਈ ਜਾਂਦਾ। ਕਹਿੰਦਾ ਮੈਂ ਕਿਹਾ ਯਾਰ ਹੁਣ ਤਾਂ ਹਾਲੇ ਅੱਧਾ ਘੰਟਾ ਪੌਣਾ ਘੰਟਾ ਤਾਂ ਹਾਲੇ ਹੋਇਆ ਨਹੀਂ, ਵੀ ਉੱਥੇ ਤਾਂ ਪ੍ਰੋਗਰਾਮ ਬਾਈ ਤੱਕ ਉੱਥੇ ਗਾਈ ਜਾਂਦਾ ਸੀ, ਵੀ ਐਡੀ ਛੇਤੀ ਕਿੱਥੋਂ ਆ ਕੇ ਉਹ ਘੋੜੀ 'ਤੇ ਚੜ੍ਹ ਗਿਆ ਜਾਂ ਵੀ ਇੱਥੇ ਆਪਣਾ ਵੀ ਹੁਣ ਗਾ ਕੇ ਹਟਿਆ।
ਹੂੰ। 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 ਹੂੰ।
ਅਤੇ ਕਹਿੰਦਾ ਮੈਂ ਮੰਨਦਾ ਨਹੀਂ ਸੀ, ਕਹਿੰਦਾ ਅਸੀਂ ਤਾਂ 5-5 ਹਜ਼ਾਰ ਦੀ ਸ਼ਰਤ ਲਾ ਲਈ, ਕਹਿੰਦਾ ਹੁਣ ਤੁਸੀਂ ਕੋਈ ਨਿਕਲਿਆ, ਕਹਿੰਦਾ ਮੇਰਾ ਤਾਂ ਵੀ ਨੁਕਸਾਨ ਹੋ ਗਿਆ।
ਹੂੰ। ਹੂੰ। ਹੂੰ।
ਸੋ ਮੈਨੂੰ ਇੰਨਾ ਜਨੂੰਨ ਆ ਕਿ ਜਦੋਂ ਟਾਈਮ ਮਿਲ ਜਾਵੇ, ਮਤਲਬ ਮੈਂ ਥੱਕਦਾ ਨਹੀਂ ਹੈਗਾ, ਈਵਨ ਕਿ ਗਾ ਕੇ 2.5-3 ਘੰਟੇ ਅਤੇ ਫਿਰ ਵੀ ਮੈਂ ਜਾ ਕੇ ਮੈਨੂੰ ਸੀਗਾ ਵੀ ਚੱਲ ਯਾਰ।
ਹੂੰ। ਮਤਲਬ ਜਦੋਂ ਵੀ ਟਾਈਮ ਮਿਲਦਾ ਕਿ ਹਾਂ। ਹੂੰ। ਤੇ।